ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਬਾਈ ਜਿਵੇਂ ਕਿ ਤੁਹਾਨੂੰ ਪਤਾ ਹਨਾ, ਆਪਣੇ ਬਾਈ ਭਾਨੇ ਸਿੱਧੂ ਵੀਰ ਨੂੰ ਨਾਲ ਧੱਕਾ ਹੋ ਰਿਹਾ ਬਾਈ, ਨਜਾਇਜ਼ ਧੱਕਾ ਕਰ ਰਹੀ ਆ ਪੁਲਿਸ। ਤੇ ਕੱਲ ਨੂੰ ਬਾਈ ਉਨੱਤੀ ਤਰੀਕ ਨੂੰ ਹਨਾ, ਪਿੰਡ ਕੋਟ ਦੁੰਨੇ ਬਾਈ ਬਣ ਕੇ ਸਾਰੇ ਜਾਣੇ ਵੀਰ ਦੀ ਸਪੋਰਟ ਚ ਆਇਓ ਹਨਾ। ਤੇ
ਤੇ ਬਾਈ ਤੁਹਾਨੂੰ ਪਤਾ ਹੀ ਆ ਨਾ, ਜਿਵੇਂ ਉਹ ਆਪਦੇ ਵਾਸਤੇ ਨਹੀਂ, ਆਪਣੇ ਪੰਜਾਬੀਆਂ ਵਾਸਤੇ ਲੜਦਾ। ਆਪਾਂ ਨੂੰ ਇਹ ਇਹ ਵੀ ਗੱਲ ਦਾ ਪਤਾ ਵੀ ਜਿਹੜਾ ਆਪਣੇ ਹੱਕ ਲਈ ਜਾਂ ਵੀ ਕੁਛ ਵੀ ਤਰੱਕੀ ਕਰਦਾ, ਉਹਦੇ ਹਿੱਸੇ 'ਚ ਤਾਂ ਗੋਲੀ ਜਾਂ ਜੇਲ੍ਹਾਂ ਆਉਂਦੀਆਂ ਨੇ। ਵੀਰੇ ਜੇ ਤੁਸੀਂ ਹੁਣ ਵੀ ਨਾ ਉੱਠੇ ਨਾ, ਹੁਣ ਵੀ ਨਾ ਆਪਣੀ ਮਤਲਬ ਆਤਮਾ ਜਗਾਈ, ਆਪਾਂ ਨੂੰ ਇੱਥੇ ਕਿਸੇ ਨੇ ਜਿਉਣ ਨਹੀਂ ਦੇਣਾ। ਆਹ ਪੁਲਿਸ ਬਾਈ ਨਾਲ ਕਿੰਨਾ ਧੱਕਾ ਕਰਦੇ ਆ ਭਾਨਾ ਸਿੱਧੂ ਨਾਲ। ਫਿਲਹਾਲ ਅਸੀਂ ਉਹਨੂੰ ਮਿਲੇ ਨਹੀਂ ਹੈਗੇ ਤੇ ਉਹਦੇ ਵਿਚਾਰੇ ਦੀ ਮਤਲਬ ਜਿਵੇਂ ਆਪਾਂ ਦੇਖਦੇ ਹਾਂ, ਵੀਡੀਓ ਦੇਖੇ ਨੇ ਕਿਵੇਂ ਮਤਲਬ ਕਿੰਨਿਆਂ ਦੇ ਦੱਬੇ ਹੋਏ ਪੈਸੇ, ਜਿਵੇਂ ਕਹਿੰਦੇ ਹੁੰਦੇ ਨੇ ਭੁੱਖੇ ਸ਼ੇਰ ਦੇ ਮੂੰਹ ਦੇ ਵਿੱਚੋਂ ਮਾਸ ਕਢਾਉਣ ਵਾਲਾ ਕੰਮ ਆ ਬਾਈ। ਇੰਨੀ ਸਪੋਰਟ ਕਰੀਏ ਲੋਕਾਂ ਦੀ ਬਾਈ, ਜੇ ਤੁਸੀਂ ਹੁਣ ਉਹਨਾਂ ਦੇ ਨਾਲ ਨਾ ਖੜੇ ਨਾ ਬਾਈ ਭਾਨਾ ਸਿੱਧੂ ਦੇ ਨਾਲ, ਤੁਹਾਡਾ ਬਾਈ ਦੁਨੀਆ ਤੇ ਜਿਉਣ ਦਾ ਕਿਉਂ ਕੋਈ ਹੱਕ ਨਹੀਂ। ਕਿਉਂ ਬਾਈ?
ਸਹੀ ਗੱਲ ਆ।
ਬਾਈ ਆਪਾਂ ਇੱਕ ਗੱਲ ਕਹਿਣਾ, ਹੁੰਮ ਹੁਮਾ ਕੇ ਕਿਹਨਾਂ ਕੋਟ ਦੋਨੇ ਪਹੁੰਚਾ ਆਪਣੇ ਪੰਜਾਬ ਦਾ ਇੱਕੋ ਹੀ ਅਨਮੋਲ
ਅਨਮੋਲ।
ਅਨਮੋਲ ਹੀਰੋ ਬਾਈ ਇੱਕ ਹੀ ਰਹਿ ਗਿਆ ਆਪਣਾ ਹਨਾ।
ਹੀਰਾ ਇੱਕ ਹੀ ਰਹਿ ਗਿਆ ਜੀ।
ਪਹਿਲਾਂ ਬਾਈ ਦੇਖ ਲਓ ਆਪਣਾ ਦੀਪ ਸਿੱਧੂ ਭਰਾ, ਫਿਰ ਉਦੋਂ ਬਾਅਦ ਮੂਸੇ ਵਾਲਾ ਵੀਰੇ ਹਨਾ, ਉਦੋਂ ਬਾਅਦ ਸੰਦੀਪ ਨੰਗਲ ਅੰਬੀਆਂ ਤੇ ਬਾਈ ਹੁਣ ਆਪਣਾ ਇੱਕ ਅਨਮੋਲ ਹੀਰਾ, ਇਹ ਨਾ ਗਵਾ ਲਿਓ ਬਾਈ ਬਣ ਕੇ ਹਨਾ।
ਫਿਰ ਇਹ ਤੋਂ ਬਾਅਦ
ਕੱਲ ਨੂੰ ਬਾਈ ਬਣ ਕੇ ਜਰੂਰ ਪਹੁੰਚਣਾ ਪਿੰਡ ਕੋਟਦੁੰਨਾ ਬਾਈ, ਜ਼ਿਲ੍ਹਾ ਬਰਨਾਲਾ। ਜਰੂਰ ਬਾਈ ਬਣ ਕੇ ਕੱਲ ਨੂੰ ਦਾਣਾ ਮੰਡੀ ਦੇ ਵਿੱਚ ਉੱਥੇ ਇਕੱਠ ਰੱਖਿਆ ਗਿਆ ਹੈਗਾ, ਜਰੂਰ ਬਾਈ ਬਣ ਕੇ ਉੱਥੇ ਪਹੁੰਚੋ ਹਨਾ।
ਨਾ ਬਾਹਲਾ ਬਾਈ ਬਣ ਕੇ ਸਿਰਫ ਦਸ ਮਿੰਟ ਨਾ ਬਾਈ ਵਾਸਤੇ ਜ਼ਰੂਰ ਕੱਢਿਓ, ਕਿਉਂਕਿ ਜੇ ਅੱਜ ਦੁਨੀਆ ਤੋਂ ਉਹ ਚੱਲ ਗਿਆ ਜਾਂ ਕੁਛ ਵੀ ਨਾ ਮਤਲਬ ਕੋਈ ਵੀ ਗੱਲਬਾਤ ਹੋ ਗਈ, ਆਪਾਂ ਨੂੰ ਪਛਤਾਉਣ ਤੋਂ ਬਿਨਾਂ ਕੁਛ ਨਹੀਂ ਮਿਲਣਾ ਬਾਈ। ਜੇ ਇਹੋ ਜਿਹੇ ਨੌਜਵਾਨ ਦੁਨੀਆ ਤੋਂ ਖਤਮ ਹੁੰਦੇ ਗਏ ਤੇ ਮਰੀਆਂ ਜ਼ਮੀਰਾਂ ਵਾਲੇ ਰਹਿ ਜਾਣਗੇ। ਆਪਾਂ ਵੀ ਮਰੀਆਂ ਜ਼ਮੀਰਾਂ ਵਾਲੇ ਬਾਈ, ਜੇ ਨਾ ਪਹੁੰਚੇ, ਹੁੰਬ ਹੰਬਾ ਕੇ ਪਹੁੰਚੋ ਬਾਈ ਆਪਣੇ ਵਾਸਤੇ। ਬਾਈ ਆਪਣਾ ਹੀਰਾ ਸੀ, ਹੀਰਾ ਗਾ ਤੇ ਹੀਰਾ ਰਹੂਗਾ। ਦੁਨੀਆ ਤੋਂ ਪਹਿਲਾਂ ਕਿੰਨੇ ਹੀਰੇ ਚਲੇ ਗਏ, ਕਿੰਨੇ ਮਾਵਾਂ ਦੇ ਪੁੱਤ ਚਲੇ ਗਏ ਬਾਈ। ਆਪਾਂ ਤੋਂ ਪਛਤਾਵੇ ਦੇ ਬਿਨਾਂ ਆਪਣੇ ਕੋਲ ਕੁਛ ਨਹੀਂ ਹੋਣਾ। ਇਹਨੂੰ ਬਚਾ ਲਓ ਬਾਈ, ਹੱਥ ਜੋੜ ਕੇ ਬੇਨਤੀ ਆ ਸਾਰਿਆਂ ਨਾਲ, ਕੱਲ ਨੂੰ ਹੁੰਬ ਹੰਬਾ ਕੇ ਪਹੁੰਚੋ ਬਾਈ। ਧੰਨਵਾਦ ਬਾਈ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਵੀਰ ਬਣ ਕੇ, ਚੰਗਾ ਪਹੁੰਚਿਓ ਜਰੂਰ ਯਾਰ, ਹੁਣ ਆਪਣੀ ਲੋੜ ਆ ਬਾਈ ਨੂੰ।
ਧੰਨਵਾਦ ਬਾਈ ਸਾਰਿਆਂ ਦਾ।
Thank you.